ਅੱਜ ਦੇ ਇਸ ਸਮਾਗਮ ਦੌਰਾਨ ਦੋ ਸੌ ਇਕਿਆਸੀ ਨਵ ਨਿਯੁਕਤ ਅਧਿਕਾਰੀਆਂ ਅਤੇ ਕਰਮਚਾਰੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਹਨ, ਜਿਨ੍ਹਾਂ ਵਿੱਚ ਵਿੱਤ ਵਿਭਾਗ ਵਿੱਚ ਇਕਿਆਸੀ, ਬਿਜਲੀ ਵਿਭਾਗ ਵਿੱਚ ਉਨਾਸੀ, ਆਰਕੀਟੈਕਟ ਵਿਭਾਗ ਵਿੱਚ ਦਸ, ਕਿਰਤ ਵਿਭਾਗ ਵਿੱਚ ਸੰਤਾਲੀ, ਡਾਕਟਰੀ ਸਿੱਖਿਆ ਤੇ ਖੋਜ ਵਿਭਾਗ ਵਿੱਚ ਇੱਕੀ, ਨਿਆਂ ਵਿਭਾਗ ਵਿੱਚ ਗਿਆਰਾਂ, ਸਥਾਨਕ ਸਰਕਾਰਾਂ ਵਿਭਾਗ ਵਿੱਚ ਪੰਦਰਾਂ ਅਤੇ ਵਾਟਰ ਸਪਲਾਈ ਅਤੇ ਸੈਨੀਟੇਸ਼ਨ ਵਿੱਚ ਸਤਾਰਾਂ ਨਵ ਨਿਯੁਕਤ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਨਿਯੁਕਤੀ ਪੱਤਰ ਦਿੱਤੇ ਜਾ ਰਹੇ ਹਨ। ਹੁਣ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਜੀ ਈਟੀਓ ਸਾਹਿਬ ਨੂੰ ਕਿ ਉਹ ਮਾਨਯੋਗ ਮੁੱਖ ਮੰਤਰੀ ਜੀ ਨੂੰ ਫੁੱਲਾਂ ਦਾ ਗੁਲਦਸਤਾ ਭੇਟ ਕਰਕੇ ਜੀ ਆਇਆਂ ਕਹਿਣ। ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਮਾਨਯੋਗ ਕਿਰਤ ਮੰਤਰੀ ਸ਼੍ਰੀ ਤਰਨਪ੍ਰੀਤ ਸਿੰਘ ਜੀ ਸੋਹਨ ਜੀ ਨੂੰ ਕਿ ਉਹ ਵੀ ਫੁੱਲਾਂ ਦਾ ਬੁੱਕਾ ਭੇਂਟ ਕਰਕੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਜੀ ਆਇਆਂ ਕਹਿਣ। ਹੁਣ ਮੈਂ ਬੇਨਤੀ ਕਰਾਂਗਾ ਸ਼੍ਰੀ ਅਜੋਏ ਕੁਮਾਰ ਸਿਨਹਾ ਜੀ ਨੂੰ ਕਿ ਉਹ ਕੈਬਨਿਟ ਮੰਤਰੀ ਸ਼੍ਰੀ ਹਰਭਜਨ ਸਿੰਘ ਈਟੀਓ ਜੀ ਨੂੰ ਬੁੱਕਾ ਭੇਟ ਕਰਕੇ ਜੀ ਆਇਆਂ ਕਹਿਣ। ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਪ੍ਰਮੁੱਖ ਸਕੱਤਰ ਵਿੱਤ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਨੂੰ ਕਿ ਉਹ ਤਰਨਪ੍ਰੀਤ ਸਿੰਘ ਜੀ ਸੋਹਨ ਨੂੰ ਫੁੱਲਾਂ ਦਾ ਬੁੱਕਾ ਭੇਟ ਕਰਕੇ ਜੀ ਆਇਆਂ ਕਹਿਣ। ਬਹੁਤ ਬਹੁਤ ਧੰਨਵਾਦ ਸਰ। ਹੁਣ ਮੈਂ ਬੇਨਤੀ ਕਰਾਂਗਾ ਪੰਜਾਬ ਰਾਜ ਦੇ ਮਾਨਯੋਗ ਬਿਜਲੀ ਅਤੇ ਲੋਕ ਨਿਰਮਾਣ ਮੰਤਰੀ ਸ਼੍ਰੀ ਹਰਭਜਨ ਸਿੰਘ ਜੀ ਈਟੀਓ ਨੂੰ ਕਿ ਉਹ ਅੱਜ ਦੇ ਇਸ ਸਮਾਗਮ ਦੇ
ਕਰਕੇ, ਕੋਰਸਸ ਕਰਕੇ, ਡਿਗਰੀਆਂ ਕਰਕੇ ਤੇ ਉਹ ਨੌਕਰੀ ਤੇ ਜਾਣ। ਔਰ ਸਰਕਾਰੀ ਨੌਕਰੀ ਤੇ ਜਾਣਾ ਇੱਕ ਬਹੁਤ ਹੀ ਵੱਡੀ ਗੱਲ ਹੁੰਦੀ ਆ। ਔਰ ਮੈਨੂੰ ਇਸ ਗੱਲ ਤੇ ਮਾਣ ਆ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜਦੋਂ ਤੋਂ ਪੰਜਾਬ ਦੀ ਅਗਵਾਈ ਕਰ ਰਹੇ ਨੇ, ਜਦੋਂ ਤੋਂ ਇਹਨਾਂ ਦੇ ਹੱਥ ਵਾਗਡੋਰ ਆਈ ਆ, ਇਹਨਾਂ ਨੇ ਮੈਰਿਟ ਦੇ ਆਧਾਰ ਤੇ ਨਿਯੁਕਤੀਆਂ ਕਰਨ ਨੂੰ ਸਭ ਤੋਂ ਵੱਡੀ ਪਹਿਲ ਦਿੱਤੀ ਹੈ। ਔਰ ਕੈਬਨਿਟ ਦੀ ਪਹਿਲੀ ਮੀਟਿੰਗ ਤੋਂ ਹੀ ਪੱਚੀ ਹਜ਼ਾਰ ਦੇ ਕਰੀਬ ਨੌਕਰੀਆਂ ਜਿਹੜੀਆਂ ਉਹ ਐਡਵਰਟਾਈਜ਼ ਕੀਤੀਆਂ ਸੀਗੀਆਂ।
ਜੋ ਆਪਣੀ ਸੀਟ ਤੋਂ। ਹਾਂਜੀ।
ਹੈਲੋ।
ਸਤਿ ਸ਼੍ਰੀ ਅਕਾਲ ਸਰ।
ਨਾਮ ਤੇ ਇਹ ਉਹ ਦੱਸ ਦਿਓ ਇਹ।
ਸਰ, ਮੇਰਾ ਨਾਮ ਡਾਕਟਰ ਜਸਵਿੰਦਰ ਹੈ, ਮੈਂ ਪਟਿਆਲਾ ਤੋਂ ਹਾਂ ਸਰ। ਮੇਰਾ ਹੋਮ ਟਾਊਨ ਵੀ ਪਟਿਆਲਾ ਹੈ, ਮੇਰੀ ਮੈਰਿਜ ਵੀ ਪਟਿਆਲਾ 'ਚ ਹੋਈ। ਐਕਚੁਅਲੀ ਨੌਂ ਸਾਲ ਸਰ ਮੈਂ ਹਿਮਾਚਲ ਪ੍ਰਦੇਸ਼ ਜੌਬ ਕੀਤੀ, ਅਦਰ ਸਟੇਟ 'ਚ, ਪਰ ਆਪਣੀ ਧੀ ਨੂੰ ਔਰ ਪੰਜਾਬ ਦੀ ਧੀ ਨੂੰ ਵਾਪਸ ਲਿਆਉਣ ਵਿੱਚ ਇਸ ਸਰਕਾਰ ਨੇ ਮੇਰਾ ਸਾਥ ਦਿੱਤਾ ਹੈ। ਤੇ ਸਰ, ਜੋ ਇਸ ਸਰਕਾਰ ਨੇ ਕੀਤਾ, ਉਹ ਸ਼ਾਇਦ ਕਿਸੇ ਨੇ ਨਾ ਕੀਤਾ।
ਕਿਹੜੀ ਕਿਹੜੀ ਅਪਾਇੰਟਮੈਂਟ ਹੋਈ ਹੈ?
Sir, assistant professor in medical college.
ਅੱਛਾ।
ਔਰ ਸਰ, ਅੱਜ ਮੇਰਾ ਬਰਥਡੇ ਵੀ ਹੈ and I am very happy ਕਿ ਮੈਨੂੰ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਹੈ।
Happy birthday.
ਤੇ ਸਰ, ਸਾਨੂੰ ਇਹ ਵੀ ਸੁਣਨ ਚ ਆਇਆ ਸੀ ਤੁਹਾਡੀ ਸਿਹਤ ਠੀਕ ਨਹੀਂ ਹੈ, ਅਸੀਂ
ਉਹ ਤਾਂ ਵਿਰੋਧੀ ਕਹਿੰਦੇ ਰਹਿੰਦੇ ਨੇ, ਮੈਂ ਬਿਲਕੁਲ ਉਹ ਨਾ ਪੜਿਆ ਕਰੋ ਉਹ ਤਾਂ।
ਅੱਛਾ ਸਰ, ਫਿਰ ਠੀਕ ਹੈ ਸਰ।
ਸਤਿ ਸ਼੍ਰੀ ਅਕਾਲ C M sir.
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਕੁਨਾਲ ਠਾਕੁਰ ਹੈ। ਮੈਂ ਪਠਾਨਕੋਟ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹਾਂ, ਤਹਿਸੀਲ ਧਾਰ ਕਲਾਂ ਤੋਂ। ਮੈਂ ਬਿਜਲੀ ਬੋਰਡ 'ਚ ਬਤੌਰ ਜੇ ਸਬਸਟੇਸ਼ਨ ਨਿਯੁਕਤ ਹੋਇਆ ਹਾਂ। ਸਰ, ਮੇਰਾ journey, it's start from two thousand eight, start from the aeronautical engineer, then I uh, did my B Tech in electronics communication. उसके बाद मैंने काफ़ी साल
ਪੰਜਾਬ ਦੇ ਵਿੱਚ ਪਹਿਲੀ ਆ ਜਿਹੜੇ ਪ੍ਰੋਗਰਾਮ ਕਰਕੇ ਸਾਨੂੰ ਇੱਥੇ ਬੁਲਾਉਂਦੇ ਨੇ, ਸਾਨੂੰ ਮਾਣ ਮਹਿਸੂਸ ਕਰਦੇ ਨੇ ਵੀ ਅਸੀਂ ਕੁਝ ਹਾਸਿਲ ਕੀਤਾ ਹੈ ਅੱਜ। ਸਰ, ਇਸ ਦੌਰਾਨ, ਇਸ ਪ੍ਰੋਸੈਸ ਦੌਰਾਨ ਇੱਕ ਵੀ ਰਿਸ਼ਵਤ ਦੀ ਜ਼ਰੂਰਤ ਨਹੀਂ ਪਈ ਸਾਨੂੰ ਤੇ ਨਾ ਹੀ ਸਰ ਅਸੀਂ ਕਿਸੇ ਦੀ ਸਿਫਾਰਿਸ਼ ਲਗਵਾਈ ਹੈ। ਸਰ, ਸਾਰਾ ਕੰਮ ਆਨਲਾਈਨ ਹੋਇਆ ਹੈ, ਸਾਰਾ ਪੇਪਰ ਹੋਇਆ, ਸਾਡਾ ਰਿਜ਼ਲਟ ਆਇਆ।
ਕਿਹੜੇ ਕਿਹੜੇ ਡਿਪਾਰਟਮੈਂਟ ਚ?
ਸਰ, ਮੈਂ ਨਿਆਂ ਡਿਪਾਰਟਮੈਂਟ ਦੇ ਵਿੱਚ ਹਾਂ, ਸਹਾਇਕ ਜ਼ਿਲ੍ਹਾ ਅਟਾਰਨੀ ਜੀ।
ਅੱਛਾ, ਅਸਿਸਟੈਂਟ।
ਹਾਂਜੀ, ਅਸਿਸਟੈਂਟ ਡਿਸਟ੍ਰਿਕਟ ਅਟਾਰਨੀ ਦੀ ਪੋਸਟ ਤੇ। ਹਾਂਜੀ ਸਰ, ਹਾਂਜੀ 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 ਸਰ, ਇਹਦੇ ਵਿੱਚ ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ ਸਰ। ਪਹਿਲਾਂ ਘਰਦੇ ਕਹਿੰਦੇ ਸੀਗੇ ਵੀ ਤੂੰ ਬਾਹਰ ਚਲੀ ਜਾ, ਪਰ ਸਰ ਮੇਰੀ ਇਹ ਇੱਛਾ ਸੀਗੀ ਵੀ ਮੈਂ ਇੱਥੇ ਹੀ ਰਹਿ ਕੇ ਨੌਕਰੀ ਕਰਨੀ ਹੈ।
ਮੈਂ ਫੌਜੀ ਦਾ ਬੇਟਾ। My father is flying lieutenant, Indian Air Force. I really thank him.
ਕਿਵੇਂ ਹੁਣ, ਕਿ ਠੀਕ ਨੇ?
ਹਾਂ, now he is uh, in private room but still in hospital, and thank you.
ਪਰ ਉਹਨਾਂ ਨੂੰ ਇਸ ਗੱਲ ਤੇ ਮਤਲਬ ਹੋ ਗਿਆ ਹੌਸਲਾ ਕਿ
ਹਾਂ, ਉਹ ਉਹ ਰੇ ਰੇ ਜੀ ਜਾਗੀ, ਉਹ ਵੈਸੇ ਹੀ ਕਾਫੀ ਮੋਟੀਵੇਟ ਕਰਦੇ ਆ। ਮੇਰੇ ਨਾਲ ਹੀ ਆਏ ਸੀ ਜਦੋਂ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਈ। ਉਹ ਵੀ ਇਲੈਕਟ੍ਰੀਕਲ ਇੰਜੀਨੀਅਰ ਨਹੀਂ ਹੈ ਹੈਗੇ ਹੈ। ਉਹਨਾਂ ਨੇ ਇੰਡੀਅਨ ਏਅਰ ਫੋਰਸ 'ਚ ਜੌਬ ਕੀਤਾ ਪਹਿਲਾਂ ਸਾਰਾ ਆਪਣਾ ਅਹ, ਆਪਣਾ ਸਾਰਾ। ਅਸੀਂ ਜਲੰਧਰ 'ਚ ਹੀ ਰਹਿੰਦੇ ਹਾਂ, ਬਟ ਇਹ ਚੀਜ਼ ਨੇ ਮਤਲਬ ਲਾਈਕ ਮੂਵ ਕੀਤਾ ਐਂਡ thank you. ਅੱਜ ਦਾ ਦਿਨ ਮੇਰੇ ਲਈ ਅੱਜ ਇੰਪੋਰਟੈਂਟ ਸੀਗਾ ਕਿ ਮੈਂ ਕੱਲ ਰਾਤੀ ਪਾਪਾ ਦੀ ਮੂਵਮੈਂਟ।
ਬਹੁਤ ਬਹੁਤ ਧੰਨਵਾਦ।
ਕੋਈ ਨਹੀਂ, ਗੁੱਡ ਲੱਕ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਮੇਰਾ ਨਾਮ ਕੌਸ਼ਲ ਸ਼ਰਮਾ ਹੈ ਜੀ, ਮੈਂ ਬਠਿੰਡਾ ਤੋਂ ਬਿਲੋਂਗ ਕਰਦਾ। ਮੇਰੀ ਅਸਿਸਟ
ਨਾਮ ਹੈ ਮੇਰਾ, ਜੁਆਇਨਿੰਗ ਲੈਟਰ ਦਿਆ ਜੇ।
ਕੋਈ ਨਹੀਂ, ਤੈਨੂੰ ਇਹਨੂੰ ਬੁਲਾ ਲਿਓ ਜੁਆਇਨਿੰਗ।
ਠੀਕ ਹੈ, ਧੰਨਵਾਦ।
ਫੋਟੋ ਕਰਾਂਗੇ ਆਪਾਂ ਪਿੰਡ ਦੀ, ਪਿੰਡ ਦੇ ਗਰੁੱਪ ਚ ਪਾ ਲਈ ਫਿਰ।
ਬਹੁਤ ਬਹੁਤ ਧੰਨਵਾਦ। ਸੀਐਮ ਸਾਹਿਬ ਦੇ ਕੁਝ ਰੁਝੇਵੇਂ ਅੱਜ ਨੇ, ਇਸ ਲਈ ਮਾਫੀ।
ਅੱਛਾ, ਠੀਕ ਹੈ, ਠੀਕ।
ਹੁਣ ਮੈਂ ਅਹ, ਬੇਨਤੀ ਕਰਾਂਗਾ ਜੀ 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 ਮੈਂ ਹੁਣ ਬੇਨਤੀ ਕਰਾਂਗਾ ਮਾਨਯੋਗ ਮੁੱਖ ਮੰਤਰੀ ਜੀ ਨੂੰ ਕਿ ਉਹ
ਨਾਲੇ ਸਾਰੇ ਹਰ ਫੀਲਡ 'ਚ ਹੁੰਦੇ, ਹਰ ਫੀਲਡ 'ਚ, ਹਰ ਖੇਤਰ 'ਚ। ਸੋ ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ। ਮੈਂ ਫੇਰ ਕਹਿਣਾ, ਜਿਸ ਤਰ੍ਹਾਂ ਬਿਜਲੀ ਮੰਤਰੀ ਸਾਹਿਬ ਬੈਠੇ ਹੈ, ਅਹ ਮੇਰੇ ਤਰਨਜੀਤ ਸੋਹਣ ਜੀ ਮੇਰੇ ਮਿਨਿਸਟਰ ਸਾਹਿਬ ਬੈਠੇ ਹੈ, ਕਿ ਉਹਨਾਂ ਨੇ ਵੀ ਕਿਹਾ ਕਿ ਇਹ ਆਖਰੀ ਨੌਕਰੀ ਨਹੀਂ ਹੈਗੀ, ਆਹ ਆਖਰੀ ਸਮਝਣਾ ਵੀ ਨਹੀਂ, ਹੋਰ ਪੜ੍ਹੋ। ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ੍ਹ ਨੂੰ, ਯੂਪੀਐਸਸੀ ਦੇ ਸੈਂਟਰ ਖੋਲ੍ਹ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ, ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ। ਸੋ ਉਹ ਅਸੀਂ ਤੁਹਾਨੂੰ ਦੇਵਾਂਗੇ। ਸਰਕਾਰ ਦਾ ਕੰਮ ਰਨਵੇ ਹੁੰਦਾ, ਰਨਵੇ ਜਹਾਜ਼ ਨੂੰ ਉਡਾਉਂਦਾ ਨਹੀਂ ਹੈਗਾ, ਰਨਵੇ ਜਹਾਜ਼ ਨੂੰ ਮੌਕਾ ਦਿੰਦਾ ਬਸ। ਅੱਗੇ ਜਹਾਜ਼ ਦੇ ਇੰਜਨਾਂ ਤੇ ਡਿਪੈਂਡ ਹੈ ਵੀ ਉਹ ਅੱਜ ਤਿੰਨੇ ਚੀਜ਼ਾਂ ਨੂੰ ਬਚਾਉਣ ਦੀ ਲੜਾਈ ਲੜ ਰਹੇ ਆਪਾਂ। ਕਿੰਨੇ ਸੌ ਸਾਲ ਪਹਿਲਾਂ ਲਿਖਤਾ ਸੀ ਗੁਰੂ ਸਾਹਿਬ ਨੇ, ਕਿਉਂਕਿ ਉਹ ਅੰਤਰਜਾਮੀ ਸੀ, ਦੇਖੀ ਜਾਂਦੇ ਸੀ ਅੱਗੇ ਵੀ ਆਹ ਹੋਊਗਾ। ਸੋ ਇਸ ਕਰਕੇ ਆਪਾਂ ਤਾਂ ਇਦੋਂ ਵੱਧ ਲੱਕੀ ਕੋਈ ਸਟੇਟ ਨਹੀਂ ਹੋ ਸਕਦੀ, ਇਦੋਂ ਵੱਧ ਕਿਸਮਤ ਵਾਲੀ, ਭਾਗਾਂ ਵਾਲੀ ਸਟੇਟ ਨਹੀਂ ਹੋ ਸਕਦੀ, ਜਿੱਥੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ, ਸ਼ਹੀਦਾਂ ਦੇ ਤੇਈ ਤੇਈ ਸਾਲ ਦੇ ਸ਼ਹੀਦ ਆਜ਼ਮ ਭਗਤ ਸਿੰਘ ਹੋਰੀ, ਉੱਨੀ ਉੱਨੀ ਸਾਲ ਦੇ ਕਰਤਾਰ ਸਿੰਘ ਸਰਾਭੇ ਹੋਰੀ, ਲਾਲਾ ਲਾਜਪਤ ਰਾਏ, ਮਦਨ ਲਾਲ ਢੀਂਗਰਾ, ਗਿਣੀ ਜਾਓ ਗਿਣੀ ਜਾਓ। ਮੈਨੂੰ ਲੱਗਦਾ ਨਹੀਂ ਕੋਈ ਪਿੰਡ ਹੋਊ ਇਹੋ ਜਿਹਾ ਜਿੱਥੇ ਕਿਸੇ ਨਾ ਕਿਸੇ ਸ਼ਹੀਦ ਦੀ ਯਾਦਗਾਰ 'ਚ ਗੇਟ ਨਾ ਬਣਿਆ ਹੋਵੇ ਜਾਂ ਬੁੱਤ ਨਾ ਲੱਗਿਆ ਹੋਵੇ। ਕੁਰਬਾਨੀਆਂ ਵਾਲੇ ਬੰਦੇ ਆ। ਸਾਨੂੰ ਬਾਹਰਲੇ ਮੁਲਕਾਂ 'ਚ ਕਿਉਂ ਭੱਜਣਾ ਪੈ ਰਿਹਾ? ਪਹਿਲਾਂ ਸਾਡੇ ਬੰਦੇ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਮਰੀ ਗਏ, ਹੁਣ ਉਹਨਾਂ ਕੋਲ ਪਹੁੰਚਣ ਵਾਸਤੇ ਮਰੀ ਜਾਂਦੇ ਆਪਾਂ। ਫਿਰ ਫਾਇਦਾ ਕੀ ਹੋਇਆ ਜੀ ਫਿਰ ਉਹਨੂੰ ਸ਼ਹੀਦ ਕਰਾਉਣ ਦਾ? ਉਹ ਵੀ ਨੱਬੇ ਨੱਬੇ ਸਾਲ ਦੀ ਉਮਰ ਭੋਗ ਲੈਂਦੇ ਫਿਰ। ਜੇ ਜਾਣਾ ਹੀ ਇੰਗਲੈਂਡ ਸੀ, ਇੰਗਲੈਂਡ ਵਾਲਿਆਂ ਨੂੰ ਕੱਢਣ ਲਈ ਤਾਂ ਮਰ ਗਏ, ਹੁਣ ਇੰਗਲੈਂਡ ਦਾ ਵੀਜ਼ਾ ਅਨਾਉਂਸ ਕਰ ਦਿਓ, ਐ ਕਰੋ ਅੱਜ ਪਿੰਡ ਪਿੰਡ ਦੇ ਗੁਰਦੁਆਰਾ ਸਾਹਿਬ 'ਚ ਅਨਾਉਂਸ ਕਰ ਦਿਓ, ਭਾਈ ਇੰਗਲੈਂਡ ਨੇ ਵੀਜ਼ੇ ਖੋਲ੍ਹਤੇ, ਜਿਹਨੇ ਪਾਸਪੋਰਟ ਦੇਣੇ ਭਾਈ ਸੱਥ ਚ ਆ ਜਾਓ। ਲੈ ਸੋਹਣੇ ਬੁੜੀਆਂ ਸਾਰੇ ਜਵਾਕਾਂ ਦੇ ਪਾਸਪੋਰਟ ਬਣਾ ਕੱਢੋ ਯਾਰ ਇੱਥੋਂ ਕਿਰਾਂ। ਪਹਿਲਾਂ ਉਹਨਾਂ ਨੂੰ ਕੱਢਣ ਲਈ ਮਰੀ ਗਏ, ਹੁਣ ਇੱਥੋਂ ਨਿਕਲਣ ਨੂੰ ਤਰਸੀ ਜਾਂਦੇ ਵੀ ਨਿਕਲ ਜੀਏ ਕਿਰਾਂ। ਕਾਰਨ ਕਾਰਨ ਸਿਸਟਮ, ਕਾਰਨ ਲੋਕ ਨਹੀਂ ਹੈਗੇ, ਕਾਰਨ ਸਿਸਟਮ ਹੈ। ਇਦੋਂ ਪਹਿਲਾਂ ਜਿਹੜੇ ਆਏ ਉਹਨੇ ਕੀਤੇ ਹੀ ਕੱਖ ਨਹੀਂ, ਅਪਲਾਈ ਕਰੀ ਗਏ ਲੋਕ, ਅਪਲਾਈ ਕਰੀ ਗਏ, ਉਹ ਜਵਾਬ ਦੇਈ ਗਏ, ਕੁਝ ਕੀਤਾ ਹੀ ਨਹੀਂ। ਬਸ ਬਾਹਰੋਂ ਬਾਹਰੋਂ ਆਪਸ ਚ ਲੋਕਾਂ ਦੇ ਜਵਾਕਾਂ ਵਾਸਤੇ ਏਜ ਲਿਮਟ ਹੈ ਜੀ। ਤੁਸੀਂ ਦੇਖੋ, ਮੇਰੇ ਕੋਲੇ ਯੂਨੀਅਨ ਆਈ, ਉਹ ਕਹਿੰਦੇ ਦਸ ਸਾਲ ਹੋ ਗਏ ਸਾਨੂੰ ਧਰਨਾ ਲਾਉਂਦਿਆਂ ਨੂੰ, ਦਸ ਸਾਲ ਤੋਂ ਧਰਨੇ ਲਾ ਰਹੇ ਹਾਂ। ਉਦੋਂ ਅਸੀਂ ਤੀਹ ਤੀਹ ਸਾਲ ਦੇ ਸੀ, ਅੱਜ ਚਾਲੀ ਚਾਲੀ ਦੇ ਹੋ ਗਏ। ਹੁਣ ਕਹਿੰਦੇ ਜੀ ਏਜ ਲਿਮਟ ਖਤਮ ਹੈ, ਸੈਂਤੀ ਸਾਲ ਤੋਂ ਉੱਪਰ ਕਹਿੰਦੇ ਜੀ ਨੌਕਰੀ ਨਹੀਂ ਮਿਲ ਸਕਦੀ। ਕਿ ਸਾਡਾ ਕੀ ਕਸੂਰ ਹੈ ਜੀ, ਦਸ ਸਾਲ ਤਾਂ ਸਾਨੂੰ ਧਰਨੇ ਲਵਾਈ ਗਏ ਨੇ, ਵੀ ਉਹ ਦਸ ਸਾਲ ਦਾ ਅਸੀਂ ਕੀ ਕਰਾਂਗੇ? ਕਿ ਯਾਰ ਇਹ ਤਾਂ ਬੜਾ ਸਹੀ ਨੇ ਬਿਲਕੁਲ ਯਾਰ, ਇਹਦਾ ਕੀ ਕਰਾਂਗੇ ਫਿਰ ਆਪਾਂ?
ਚਲੋ ਅਸੀਂ ਕਿਹਾ ਵੀ ਸਿਨਹਾ ਸਾਹਿਬ ਬੈਠੇ ਆ, ਉਹ ਜਿਹੜੇ ਪਰਲੇ ਪਾਸੇ ਬੈਠਾ ਸਭ ਤੋਂ, ਇਹਨਾਂ ਨੂੰ ਯਾਦ ਰੱਖਿਓ ਬਸ, ਖਜ਼ਾਨੇ ਚਾਬੀ ਇਹਨਾਂ ਕੋਲ ਹੀ ਹੈ। ਮੈਂ ਤਾਂ ਬਸ ਐਂ ਕਹਿਣਾ ਉਹਨਾਂ ਥੋੜ੍ਹਾ ਖੋਲੋਗੇ, ਮਤਲਬ ਇਹ ਨਾ ਹੋਵੇ ਕਿਤੇ ਇਹਨਾਂ ਦੇ ਘਰ ਮੂਹਰੇ ਧਰਨਾ ਦੇਣ ਲੱਗ ਜਾਓ ਹੁਣ। ਮਤਲਬ ਇਹ ਬੜੇ ਕਾਈਂਡ ਅਫਸਰ ਹੈ, ਬੜੇ ਦਿਆਲੂ ਅਫਸਰ ਹੈ, ਤੇ ਮਤਲਬ ਇੱਕ ਜਵਾਬ ਨਹੀਂ ਦਿੰਦੇ। ਮੈਂ ਕਹਿੰਦਾ ਨੌਕਰੀਆਂ ਦੇਣੀਆਂ ਨੇ ਜਾਂ ਇਹਨਾਂ ਦੀਆਂ ਤਨਖਾਹਾਂ ਵਧਾਉਣੀਆਂ ਨੇ, ਵੀ ਕੋਈ ਖਜ਼ਾਨੇ ਤੇ ਬਾਹਲਾ ਬੋਝ ਤਾਂ ਨਹੀਂ ਪੈਂਦਾ। ਤੇ ਕਹਿੰਦੇ ਨਹੀਂ, ਇੰਨਾ ਕੁ ਤਾਂ ਕਰ ਸਕਦੇ ਹਾਂ, ਕਰ ਲਓ ਕਰ ਲਓ, ਇੱਧਰ ਉੱਧਰੋਂ ਇਕੱਠਾ ਕਰ ਲਾਂਗੇ, ਕਿਤੋਂ ਇੱਧਰੋਂ ਉੱਧਰੋਂ ਕਰ ਲੈਂਦੇ ਹਾਂ, ਵੀ ਲੋਕਾਂ ਨੂੰ ਸਨਮਾਨਯੋਗ ਨੌਕਰੀ ਤਾਂ ਦੇਈਏ। ਤੇ ਪਿਛਲੇ ਦਿਨ ਹੀ ਸਾਨੂੰ ਕਈ ਯੂਨੀਅਨਾਂ ਮਿਲੀਆਂ, ਬਿਜਲੀ ਬੋਰਡ ਦੀਆਂ ਵੀ ਯੂਨੀਅਨਾਂ ਮਿਲੀਆਂ। ਬਿਜਲੀ ਬੋਰਡ 'ਚ ਤੁਸੀਂ ਬੈਠੇ ਸੀ ਉਹਦੇ ਪਰਸੋਂ ਹੀ ਪਰਸੋਂ ਹੀ ਸੀ ਮੇਰੇ ਖਿਆਲ 'ਚ, ਜਿਹੜੇ ਮੋਟਰਸਾਈਕਲਾਂ ਵਾਲੇ ਮੁੰਡੇ ਜਿਹੜੇ ਕੰਪਲੇਂਟ ਲੈ ਕੇ ਜਾਂਦੇ, ਹਾਂ, ਤੇ ਉਹਨਾਂ ਦਾ ਜਿਹੜੇ ਰਾਤ ਨੂੰ ਕੋਈ ਬਿਜਲੀ ਚਲੀ ਗਈ, ਫਿਊਜ਼ ਉੱਡ ਗਿਆ ਜਾਂ ਵਟਐਵਰ, ਫੋਨ ਆਉਂਦਾ ਉਹਨਾਂ ਨੂੰ, ਮੋਟਰਸਾਈਕਲ ਤੇ ਜਾਂਦੇ ਆ ਉਹ। ਉਹ ਕਹਿੰਦੇ ਵੀ ਸਾਡਾ ਤਨਖਾਹ ਘੱਟ ਹੈ ਜੀ, ਉਹ ਵੀ ਜਿਹੜੇ ਹਿਸਾਬ ਤੇ ਸਾਡਾ ਰਿਸਕ ਹੈ ਵੀ ਮਤਲਬ ਸਾਲ 'ਚ ਅਠਾਰਾਂ ਵੀਹ ਬੰਦਿਆਂ ਦੀ ਮੌਤ ਵੀ ਹੋ ਜਾਂਦੀ ਹੈ, ਵੀ ਕੋਈ ਕਰੰਟ ਲੱਗ ਗਿਆ ਜਾਂ ਕੋਈ ਲਾਈਨ ਨਹੀਂ ਕੱਟੀ। ਤੇਰਾ ਹੀ ਰੂਪ ਬੈਠਾ ਹੋਵੇ ਅੱਜ ਜਿਹਦੇ ਕੋਲ ਚੱਲੇ ਆ, ਤੇਰਾ ਹੀ ਰੂਪ ਹੋਵੇ ਹੋਏ ਅੱਜ ਕੰਮ ਬਣ ਸਕਦਾ। ਜਦੋਂ ਸਾਈਨ ਕਰਤਾ ਤਾਂ ਤੁਸੀਂ ਉਹਦਾ ਰੂਪ ਬਣ ਗਏ। ਉਹ ਜਾਂਦਾ ਹੋਇਆ ਵੀ ਅਰਦਾਸ ਕਰੂਗਾ ਵੀ ਧੰਨਵਾਦ ਰੱਬਾ, ਤੇਰੇ ਹੀ ਰੂਪ ਸੀ। ਜੋ ਜਵਾਬ ਦੇਤਾ ਉਹਨੇ ਗਾਲਾਂ ਕੱਢਣੀਆਂ, ਚਲੋ ਅਗਲੀ ਵਾਰ ਸਹੀ ਹੈ। ਉਹ ਪੰਜ ਹਜ਼ਾਰ ਰੁਪਈਆ ਮੰਗ ਲਿਆ, ਲਿਆ ਤਾਂ ਦੇਊਗਾ ਉਹ ਤੁਹਾਡੇ ਕੋਲੋਂ, ਉਹ ਤਾਂ ਪੰਜ ਹਜ਼ਾਰ ਲਿਆਊ, ਪਰ ਪੰਜ ਹਜ਼ਾਰ ਕਿਵੇਂ ਲਿਆਉਂਦਾ ਹੋਊਗਾ ਉਹ ਕੀ ਪਤਾ ਕਿਹਦੇ ਕਿਹਦੇ ਪੈਰੀਂ ਪੱਗਾਂ ਧਰਨੀਆਂ ਪੈਣਗੀਆਂ, ਕਿਹੜੇ ਕਿਹੜੇ ਮਿੰਨਤਾਂ ਕਰਨੀਆਂ ਪੈਣਗੀਆਂ। ਕੰਮ ਪੰਜ ਹਜ਼ਾਰ ਤੋਂ ਬਿਨਾਂ ਵੀ ਹੋ ਸਕਦਾ ਉਹ। ਨਜ਼ਾਰਾ ਤਾਂ ਲੈ ਕੇ ਦੇਖੋ ਇਮਾਨਦਾਰੀ ਦਾ ਕਦੇ। ਹੁਣ ਤੁਹਾਡੇ ਕੋਲ ਮੌਕਾ, ਤੁਸੀਂ ਇਮਾਨਦਾਰੀ ਦਾ ਨਜ਼ਾਰਾ ਲੈ ਕੇ ਦੇਖੋ। ਥੋੜ੍ਹਾ ਜਿਹਾ ਪਹਿਲਾਂ ਪਹਿਲਾਂ ਔਖਾ ਕਰਦੇ ਨੇ ਲੋਕ ਵੀ, ਲੈ ਉੱਥੇ ਹੀ ਖੜੇ ਹੋ ਜੇ ਹੈ, ਐਡਾ ਵੱਡਾ ਤੇਰੇ ਕੋਲੇ ਆਉਂਦਾ ਸਕੂਟਰੀ ਹੈ, ਕੋਈ ਨਹੀਂ, ਸਕੂਟਰੀ ਕੁਝ ਨਹੀਂ ਹੁੰਦਾ। ਜਿਹੜੇ ਕਾਰਾਂ ਵਾਲੇ ਨੇ ਉਹ ਬਾਅਦ ਚ ਜਿੰਮ ਜਾ ਕੇ ਸਾਈਕਲ ਚਲਾਉਂਦੇ ਨੇ, ਆਉਣਾ ਤਾਂ ਉੱਥੇ ਹੀ ਹੈ, ਠੀਕ ਹੈ ਨਾ। ਸੋ ਇਸ ਕਰਕੇ ਕੋਈ ਇਹ ਆਪਾਂ ਆਲੇ ਦੁਆਲੇ ਦੇਖਣ ਲੱਗ ਜਾਂਦੇ ਆ ਵੀ ਉਹ ਆਏ ਉਹ ਆਏ ਆ, ਆਪਦੇ ਆਪ ਨਾਲ ਹੀ। ਦੁਨੀਆ में सबसे बड़ा रोग कि मेरे बारे में क्या कहेंगे लोग, ਬਸ ਲੋਕ ਕੀ ਕਹਿਣਗੇ, ਲੋਕ ਕਹਿੰਦੇ ਉਹ ਇੱਕ ਮਿੰਟ ਚ ਬਦਲ ਜਾਂਦੇ ਆ। ਮੇਰੇ ਬਾਰੇ ਹੁਣ ਕੁਛ ਘੱਟ ਸੁਣਦੇ ਹੋ, ਪੜ੍ਹ ਲਿਓ, ਸੁਖਬੀਰ ਬਾਦਲ ਹੋਰੀ, ਬਾਜਵਾ, ਵੜਿੰਗ, ਤੜਿੰਗ, ਜਿੰਨੇ ਵੀ ਹੈਗੇ ਨੇ, ਮਜੀਠੀਆ, ਉਹ ਗਾਲਾਂ ਕੱਢੀਆਂ ਤੜਕੇ ਉੱਠ ਕੇ ਮੈਨੂੰ। ਮੈਂ ਕੀ ਮਾੜਾ ਕਰਤਾ ਜੀ ਮੈਨੂੰ ਦੱਸੋ, ਤੜਕੇ ਹੀ ਗਾਲਾਂ ਕੱਢਣ ਲੱਗ ਜਾਂਦੇ ਮੈਨੂੰ।
ਜਿਵੇਂ ਹੋ ਗਿਆ, ਮਤਲਬ ਮੈਂ ਕਿਤੇ ਕਿਸੇ ਦਾ ਹਸਪਤਾਲ 'ਚ ਪਤਾ ਵੀ ਲੈਣ ਚਲਾ ਜਾਵਾਂ ਨਾ, ਕੋਈ ਦੋਸਤ ਮਿੱਤਰ ਦਾ, ਮਜੀਠੀਆ ਪਹਿਲਾਂ ਪਾਉਂਦਾ ਵੀ ਲੈ ਹੁਣ ਹਸਪਤਾਲ ਗਿਆ, ਇਹਨੂੰ ਸਾਢੇ ਤਿੰਨ ਵਜੇ ਆਹ ਦਵਾਈ ਦੇਣਗੇ। ਕਦੇ ਆਪਦੇ ਪ੍ਰਾਹੁਣੇ ਦਾ ਦੱਸਿਆ, ਆਪਦੇ ਵਾਲੀ ਚੀਜ਼ ਦਾ ਦੱਸਿਆ? ਕਦੇ ਇੱਧਰਲੀ ਬਾਂਹ ਜੀ ਐਂ ਕਰੀ ਬੈਠਾ ਹੁੰਦਾ, ਕਦੇ ਇੱਧਰਲੀ, ਕਦੇ ਲੱਤ ਤੇ ਲਾਈ ਬੈਠਾ, ਉਹ ਕਿਵੇਂ ਡਿੱਗਦਾ, ਕਿੱਥੋਂ ਡਿੱਗਦਾ। ਰੱਖੀ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ। ਕਲਮੇ ਲੱਭਦੇ ਆਪਾਂ, ਕਲਮੇ ਲੱਭਦੇ ਆ, ਸਾਰੇ ਲੱਭਾਂਗੇ ਆਪਾਂ, ਇਕੱਠੇ ਲੱਭਾਂਗੇ। ਮੈਨੂੰ ਕੋਈ ਫਿਕਰ ਨਹੀਂ ਵੋਟਾਂ ਵੋਟਾਂ ਦਾ, ਮੈਨੂੰ ਕੋਈ ਨਾ। ਇਹ ਮੈਂ ਕੁਰਸੀ ਨਾਲ ਤਾਂ ਮੈਂ ਤਾਂ ਚਿਪਕਾ ਨਾ ਜੇ ਮੈਂ ਪੈਸੇ ਕਮਾਉਣੇ ਹੋਣ। ਮੇਰੀ ਤਾਂ ਪ੍ਰਾਪਰਟੀ ਘਟੀ ਜਾਂਦੀ ਹੈ ਜੀ। ਦੋ ਹਜ਼ਾਰ ਬਾਰਾਂ ਚ ਦੇਖੋ, ਜਦੋਂ ਕਾਗਜ਼ ਭਰਦੇ ਆ ਨਾ, ਉਦੋਂ ਜਦੋਂ ਵੋਟਾਂ ਵਾਲੇ ਨਿਯੁਕਤੀ ਪੱਤਰ ਕੀ ਹੁੰਦਾ, ਅਸਲ 'ਚ ਮੇਰੇ ਤਾਂ ਨਿਯੁਕਤੀ ਪੱਤਰ ਹੀ ਬੈਠੇ ਪਏ ਨੇ, ਮੈਂ ਇੱਥੇ ਆਉਂਦਾ ਹੀ ਨਿਯੁਕਤੀ ਪੱਤਰ ਦੇਣ, ਨੋਮੀਨੇਸ਼ਨ ਕਹਿੰਦੇ ਉਹਨੂੰ। ਨੋਮੀਨੇਸ਼ਨ ਪੱਤਰ ਜਦੋਂ ਭਰਦੇ ਆ ਤਾਂ ਉਹ 'ਚ ਸਾਰੀ ਪ੍ਰਾਪਰਟੀ ਦੱਸਣੀ ਪੈਂਦੀ ਹੈ ਵੀ ਤੁਹਾਡੇ ਕੋਲ ਕੀ ਕੀ ਹੈ, ਕਾਰ, ਸੋਫਾ, ਸਾਰਾ ਸਭ ਕੁਝ, ਇੱਕ ਐਫੀਡੇਵਿਟ ਦੇਣਾ ਪੈਂਦਾ ਨਾਲ। ਬਾਰਾਂ 'ਚ ਪਹਿਲੀ ਵਾਰ ਲੜਿਆ ਮੈਂ, ਦਸਤਾ ਜੋ ਕਲਾਕਾਰੀ ਜੀਵਨ ਚੋਂ ਕਮਾਇਆ ਸੀ ਦਸਤਾ। ਚੌਦਾਂ 'ਚ ਦੁਬਾਰਾ ਸੰਗਰੂਰ ਤੋਂ ਲੜਿਆ, ਬਾਰਾਂ ਨਾਲੋਂ ਘਟ ਗਈ। ਚੌਦਾਂ 'ਚ ਐਮਪੀ ਬਣ ਗਿਆ, ਐਮਪੀ ਬਣ ਗਿਆ ਤਾਂ ਸੱਤ ਪੀੜ੍ਹੀਆਂ ਨੂੰ ਕਮਾਉਣ ਦੀ ਲੋੜ ਨਹੀਂ ਪੈਂਦੀ। ਇੱਥੇ ਐਮਐਲਏ ਦੀ ਮਾਣ ਨਹੀਂ ਹੈਗਾ, ਐਮਪੀ ਤਾਂ ਫੇਰ ਨੌ ਦਾ ਹੁੰਦਾ, ਤੇਰਾਂ ਹੀ ਨੇ ਨਾ, ਤੇਰਾਂ ਇੰਟੂ ਨੌ ਇੱਕ ਸੌ ਸਤਾਰਾਂ। ਸੋ ਐਮਪੀ ਕੋਲ, ਇੱਕ ਐਮਪੀ ਕੋਲ ਨੌ ਐਮਐਲਏ ਹੁੰਦੇ ਅੰਡਰ, ਨੌ ਵਿਧਾਨ ਸਭਾ ਦਾ ਹੁੰਦਾ। ਸਤਾਰਾਂ 'ਚ ਜਲਾਲਾਬਾਦ ਤੋਂ ਲੜਿਆ, ਐਮਪੀ ਵੀ ਹੈ ਸੀ, ਤਾਂ ਚੌਦਾਂ ਨਾਲੋਂ ਘਟ ਗਈ ਜਦੋਂ ਕਾਗਜ਼ ਭਰੇ। ਉਹ ਕਾਗਜ਼ ਤਾਂ ਆਨਲਾਈਨ ਨੇ, ਉਹ ਤਾਂ ਇਲੈਕਸ਼ਨ ਕਮਿਸ਼ਨ ਨੂੰ ਝੂਠ ਬੋਲ ਨਹੀਂ ਸਕਦੇ ਤੁਸੀਂ, ਤੁਹਾਡੀ ਨੋਮੀਨੇਸ਼ਨ ਕੈਂਸਲ ਹੋ ਸਕਦੀ ਹੈ ਜੇ ਤੁਸੀਂ ਗਲਤ ਦੇਵੋਗੇ ਐਫੀਡੇਵਿਟ। ਆ ਵਕੀਲ ਸਾਹਿਬ ਬੈਠੇ, ਹਾਂ, ਨਵ ਨਿਯੁਕਤ। ਸੋ ਜਦੋਂ ਉੱਨੀ ਚ ਲੜਿਆ ਦੁਬਾਰੇ ਸੰਗਰੂਰ ਤੋਂ, ਸਤਾਰਾਂ ਨਾਲੋਂ ਘਟ ਗਈ। ਜਦੋਂ ਬਾਈ ਚ ਲੜਿਆ, ਉੱਨੀ ਨਾਲੋਂ ਘਟ ਗਈ। ਹੁਣ ਜੇ ਕਦੋਂ ਕਦੇ ਕਾਗਜ਼ ਭਰਨੇ ਪਏ, ਉਦੋਂ ਵੀ ਘਟ ਜੂਗੀ। ਮੈਂ ਤਾਂ ਤਾਂ ਕਹਾਂ ਨਾ ਵੀ ਵੀ ਮੈਂ ਤਾਂ ਇੱਥੇ ਬਹਿਣਾ ਹੀ ਬਹਿਣਾ, ਜੇ ਮੈਂ ਕਰੋੜਾਂ ਰੁਪਏ ਕਮਾਉਂਦਾ ਹੋਵਾਂ, ਘੱਟ ਘਪਲੇ ਘੁਟਾਲੇ, ਦੁਬਈ ਨੂੰ ਕੱਢ ਦੋ ਪੈਸੇ, ਸਵਿਟਜ਼ਰਲੈਂਡ, ਫਲਾਣਾ ਧਮਕਾ। ਮੇਰੇ ਤੇ ਇੱਕ ਰੁਪਈਆ ਸੀ, ਸਾਢੇ ਤਿੰਨ ਸਾਲ ਹੋਣ ਵਾਲੇ ਨੇ, ਇੱਕ ਰੁਪਈਏ ਦੇ ਘਪਲੇ ਸੁਣੇ ਭਗਵੰਤ ਮਾਨ ਨੇ ਇੱਕ ਰੁਪਈਆ ਖਾ ਲਿਆ। ਇੰਨਾ ਚਿਰ ਤਾਂ ਛੱਡਦੇ ਨਹੀਂ। ਹੁਣ ਤਾਈਓ ਤਾਂ ਬਸ ਇਕੱਲਾ ਆਹੀ ਰੱਖਦੇ ਨੇ ਵੀ ਡਾਕਟਰ ਕਦੋਂ ਚੈੱਕ ਕਰ ਗਿਆ, ਵੀ ਹੋਰ ਤਾਂ ਕੁਝ ਹੈ ਹੀ ਨਹੀਂ ਉਹਨਾਂ ਕੋਲੇ, ਹੋਰ ਤਾਂ ਦੱਸ ਨਹੀਂ ਸਕਦੇ ਵੀ ਇੱਕ ਰੁਪਈਆ ਖਾ ਗਿਆ, ਦੋ ਦੋ, ਹੁਣ ਨੂੰ ਹੁਣ ਨੂੰ ਕਿਤੇ ਛੱਡਦੇ ਮੈਨੂੰ। ਸੋ ਇਸ ਕਰਕੇ ਪੈਸਾ ਕਮਾਉਣਾ ਇਹ ਉਹ ਜ਼ਿਆਦਾ ਅਹਿਮੀਅਤ ਨਹੀਂ ਰੱਖਦਾ, ਇੱਜ਼ਤ ਕਮਾਉਣੀ ਬਹੁਤ ਅਹਿਮੀਅਤ ਰੱਖਦੀ।
ਤੁਸੀਂ ਵੀ ਜਦੋਂ ਜਾਓਗੇ ਆਪਣੇ ਦਫ਼ਤਰ 'ਚ, ਪੈਸੇ ਨਾਲੋਂ ਇੱਜ਼ਤ ਨੂੰ, ਆਪਣੀ ਕੁਰਸੀ ਨੂੰ, ਉਹਦੀ ਗਰਿਮਾ ਨੂੰ, ਜਿਹੜਾ ਉਹਨੂੰ ਵਧਾਉਣ ਦੇ ਵਿੱਚ ਸਹਾਇਕ ਹੋਇਓ। ਵੀ ਲੋਕ ਕਹਿਣ ਯਾਰ ਇੱਕ ਆਹ ਬੰਦਾ ਆਇਆ ਸੀ, ਇਸ ਕੁਰਸੀ ਤੇ ਬਹਿੰਦਾ ਹੁੰਦਾ ਸੀ ਇੱਥੋਂ, ਵੀ ਜੇ ਆਪਾਂ ਨਾ ਜਿੱਤੇ ਦਿਖਾ ਦਾਂਗੇ ਆਪਾਂ ਵੀ ਆਹ ਜਿੱਤੇ, ਅਸੀਂ ਟਰੋਫੀ ਖਰੀਦ ਲਈ, ਮੋਮੈਂਟੋ ਜਿਹਾ ਖਰੀਦ ਲਿਆ। ਵੀ ਇੱਕ ਇਹ ਤਾਂ ਐਮਰਜੈਂਸੀ ਵਾਸਤੇ ਰੱਖ ਲਿਆ ਸੀ ਵੀ ਜੇ ਨਾ ਜਿੱਤੇ ਤਾਂ ਇਹ ਦਿਖਾ ਦਾਂਗੇ ਆਪਾਂ। ਉੱਥੇ ਗਏ ਜੀ ਸ਼ਿਵਾਲਿਕ ਕਾਲਜ ਨੰਗਲ, ਕਵਿਤਾ ਚੋਂ ਕਰਮਜੀਤ ਫਸਟ, ਹਿਸਟ੍ਰੋਨਿਕਸ ਚੋਂ ਮੈਂ ਫਸਟ, ਡਿਬੇਟ ਚੋਂ ਅਸੀਂ ਦੋਨੇ ਫਸਟ, ਗੀਤ ਗਜ਼ਲ ਚੋਂ ਫਿਰ ਕਰਮਜੀਤ ਫਸਟ, ਤੇ ਓਵਰਆਲ ਟਰੋਫੀ ਸਾਨੂੰ। ਐਡੀ ਐਡੀਆਂ ਸ਼ੀਲਡਾਂ ਦੇਤੀਆਂ ਸਾਡੇ ਤਾਂ ਮਤਲਬ ਚੱਕੀਆਂ ਨਾ ਜਾਣ, ਉਹ ਇੰਨਾ ਭਰਤਾ ਬੈਗ ਉਹਨਾਂ, ਸਾਡਾ ਬੈਗ ਛੋਟਾ ਰਹਿ ਗਿਆ। ਤੇ ਉਹਨਾਂ ਨੇ ਸਾਨੂੰ ਇੱਕ ਹੋਟਲ ਜਿਹੇ 'ਚ ਠਹਿਰਾਤਾ ਵੀ ਉੱਥੇ ਸਾਹਮਣੇ ਹੋਟਲ ਹੈ, ਹੋਟਲ ਨਹੀਂ ਹੈਗਾ ਅਸਲ 'ਚ ਉਹ, ਮੇਰੇ ਖਿਆਲ 'ਚ ਉਹਦਾ ਆਪਾਂ ਹੁਣ ਠਹਿ ਹੁਣ ਹੀ ਗਏ ਸੀਗੇ, ਤੁਹਾਡਾ ਨਹਿਰੀ ਮੇਰੇ ਖਿਆਲ ਤੁਹਾਡਾ ਬਿਜਲੀ ਬੋਰਡ ਦਾ ਇਫਕੋ ਦਾ ਜਾਂ ਕਦਰਾਂ ਦਾ। ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ, ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਸੋ ਮਸ਼ਹੂਰ ਬੰਦੇ ਬਾਰੇ ਅਫਵਾਹਾਂ ਫੈਲਦੀਆਂ ਨੇ ਵੀ ਐਂ ਹੋ ਗਿਆ, ਐਂ ਹੋ ਗਿਆ, ਉਹਨੂੰ ਐਂ ਹੋ ਗਿਆ, ਹੋਇਆ ਕੁਛ ਨਹੀਂ ਹੁੰਦਾ ਉਹਨੂੰ। ਅਫਵਾਹਾਂ ਦਾ ਮਤਲਬ ਹੀ ਪਹਿਲੀ ਅਫਵਾਹਾਂ ਦਾ ਮਤਲਬ ਹੀ ਮਸ਼ਹੂਰੀ ਹੁੰਦਾ ਅਸਲ 'ਚ। ਜਿੱਦੇ ਤੁਹਾਡੇ ਬਾਰੇ ਅਫਵਾਹ ਫੈਲ ਗਈ, ਸਮਝ ਲਓ ਤੁਸੀਂ ਮਸ਼ਹੂਰ ਹੋ ਗਏ। ਤੁਹਾਨੂੰ ਪਤਾ ਮੇਰੇ ਬਾਰੇ ਕੀ ਅਫਵਾਹ ਫੈਲ ਗਈ ਸੀ? ਕਰਮਜੀਤ ਵੀ ਨਾਲ ਹੀ ਸੀ ਉਦੋਂ। ਮੈਂ ਲੁਧਿਆਣੇ ਆ ਗਿਆ ਕਲਾਕਾਰੀ ਦੇ ਤੌਰ ਤੇ, ਮੈਂ ਹਿੱਟ ਹੋ ਗਿਆ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਹੀ। ਕੁਲਫੀ ਗਰਮਾ ਗਰਮ ਜੇ ਉਹ, ਫਿਰ ਕੈਸਟਾਂ ਆ ਗਈਆਂ। ਉਸ ਵੇਲੇ ਮੋਬਾਈਲ ਹੁੰਦੇ ਨਹੀਂ ਸੀ। ਅਫਵਾਹ ਫੈਲ ਗਈ ਵੀ ਐਕਸੀਡੈਂਟ 'ਚ ਭਗਵੰਤ ਮਾਨ ਤਾਂ ਨਿਬੜ ਗਿਆ ਕੰਮ। ਮੇਰੇ ਯਾਰ ਦੋਸਤ ਜਮਾਂ ਜਿਹੜੇ ਅਸਲੀ ਜਿਗਰੀ, ਉਹਨਾਂ ਨੇ ਚਾਰ ਪੰਜ ਨੇ ਬਣਾਇਆ ਅਫਸੋਸ ਦਾ ਪ੍ਰੋਗਰਾਮ। ਤੂੰ ਵੀ ਨਾਲ ਹੀ ਸੀ ਵੀਰੇ, ਹੈ ਸੰਸਕਾਰ ਤੇ ਗਿਆ ਸੀ ਤੂੰ ਵੀ। ਪਿੰਡ ਜਾ ਵੜੇ ਜੀ, ਸਾਡੇ ਪਿੰਡ ਜਾ ਵੜੇ ਸੁਨਾਮ ਤੋਂ। ਤੇ ਪਿੰਡ ਜਾ ਕੇ ਨਾ ਦੇਖਿਆ ਵੀ ਮੇਰੀ ਮਾਂ ਤਾਂ ਚੁੱਲ੍ਹੇ ਚੌਂਕੇ ਤੇ ਕੰਮ ਕਰੀ ਜਾਂਦੀ ਹੈ, ਘਰੇ ਪੱਲੀ ਪੁੱਲੀ ਕੋਈ ਵਿਛੀ ਨਹੀਂ ਹੋਈ, ਵੀ ਕੋਈ ਰੋਣ ਧੋਣ ਵੀ ਨਹੀਂ ਹੈਗਾ ਨਾ। ਕਹਿੰਦੇ ਫਿਰ ਹਜੇ ਪਤਾ ਨਹੀਂ ਲੱਗਿਆ ਹੋਣਾ, ਹਜੇ। ਅੱਛਾ, ਆਪਦੇ ਆਪ ਨੂੰ ਸਹੀ ਕਹਿ ਰਹੇ ਨੇ, ਹਜੇ ਪਤਾ ਨਹੀਂ ਲੱਗਿਆ ਹੋਣਾ, ਅੱਜ ਕੱਲ੍ਹ ਤੁਹਾਨੂੰ ਪਤਾ, ਬਾਅਦ ਚ ਦੱਸਦੇ ਆ, ਬਾਅਦ ਚ ਦੱਸਦੇ ਆ, ਆਪਾਂ ਵੀ ਨਾ ਦੱਸੀਏ ਹਜੇ ਫਿਰ ਐਵੇਂ ਬੇਬੇ ਹੌਂਕਾ ਨਾ ਲੈ ਜੇ ਹਨਾ, ਕੱਲਾ ਕੱਲਾ ਪੁੱਤ ਹੈ। ਤੇ ਬਹਿ ਗਏ, ਉਹਨੂੰ ਚਾਹ ਪੜ ਪਿਆਤੀ।
ਤੇ ਕੋਈ ਗੱਲਾਂ ਗੱਲਾਂ 'ਚ ਪੁੱਛ ਲਏ, ਹੋਰ ਭਗਵੰਤ ਦਾ, ਅਸੀਂ ਤਾਂ ਇੱਧਰ ਆਏ ਸੀ, ਇੱਧਰ ਜਾਂਦੇ ਸੀ, ਮੈਂ ਚਲੋ ਘਰੇ ਭਗਵੰਤ ਦਾ। ਹਾਂ ਭਾਈ, ਘਰ ਦੋ ਘੰਟੇ ਪਹਿਲਾਂ ਫੋਨ ਆ ਕੇ ਹਟਿਆ ਤੇ ਕਿਤੇ ਪ੍ਰੋਗਰਾਮ ਤੇ ਗਿਆ ਹੋਇਆ ਕਿਤੇ ਲੁਧਿਆਣੇ ਤੋਂ। ਅੱਛਾ, ਉਹ ਕਹਿੰਦੇ ਆਪਾਂ ਨੂੰ ਕਿਵੇਂ ਪਤਾ ਲੱਗਾ? ਉਹ ਕਹਿੰਦਾ ਕੱਲ ਰਾਤ ਮਰਿਆ ਉਹ ਤਾਂ। ਉਹ ਕਹਿੰਦੇ ਦੋ ਘੰਟੇ ਪਹਿਲਾਂ ਫੋਨ ਕਰਕੇ ਹਟਿਆ ਯਾਰ। ਤੇ ਇਹਨਾਂ ਨੇ ਆ ਕੇ ਸੁਨਾਮ ਮੈਨੂੰ ਫੋਨ ਕੀਤਾ, ਮੈਂ ਕਿਤੇ ਸ਼ੋਅ ਤੋਂ ਆਇਆ। ਮੈਂ ਕਿਹਾ, ਕਹਿੰਦੇ ਯਾਰ ਤੂੰ ਕਿਵੇਂ ਹੈ? ਮੈਂ ਠੀਕ ਹੈ। ਜਿਉਂਦਾ? ਮੈਂ ਕਿਹਾ ਯਾਰ ਜੇ ਬੋਲਦਾ ਮੈਂ ਜਿਉਂਦਾ ਹੀ ਆ। ਕਹਿੰਦੇ ਯਾਰ ਅਸੀਂ ਤਾਂ ਅਫਸੋਸ ਕਰਿਆ ਅੱਜ ਯਾਰ, ਆ ਨਾਲ ਹੀ ਸੀ ਬਈ ਤੂੰ। ਹਾਂ, ਇਹ ਨਿਬੇੜਿਆ ਹੀ ਸੀ ਕੰਮ। ਸੋ ਇਹੀ ਇਹੀ ਹੋਣਾ, ਐਂ ਚੱਲੀਓ ਮੇਰੇ ਵਰ ਤਾਂ ਐਂ ਹੋਣਾ। ਉਹ ਟਵੀਟ ਕਰਕੇ, ਹੁਣ ਟਵੀਟ ਕਰਕੇ ਕਹਿੰਦੇ ਨੇ ਵੀ ਲਾ ਵੀ ਖਤਮ ਹੈ ਕੰਮ, ਨਿਬੜ ਗਿਆ। ਜਿੰਨਾ ਚਿਰ ਪਬਲਿਕ ਨਾਲ ਹੈ ਤਾਂ ਦੇ ਗਿਆ ਤੂੰ। ਇਹ ਜਾਊਗਾ ਹੁਣ ਉੱਥੇ ਵੀਰ ਬਣ ਕੇ, ਜੇ ਤੈਨੂੰ ਫੋਨ ਆਵੇ ਤੂੰ ਕਹਿੰਦੇ ਕੋਈ ਪੈਸਾ ਨਹੀਂ ਲੱਗਿਆ ਸੀ ਯਾਰ, ਨਹੀਂ ਮੇਰੀ ਨੌਕਰੀ ਜਾਊਗੀ। ਐ ਹੁੰਦਾ ਕੰਮ, out of the box ideas ਕਹਿੰਦੇ ਇਹਨੂੰ ਅੰਗਰੇਜ਼ੀ 'ਚ। ਕੋਈ ਹੋਰ ਸੋਚੋ, ਕਿਸੇ ਹੋਰ ਦੁਨੀਆ 'ਚ ਲਿਆਓ ਸੋਚ। ਨਹੀਂ ਟ੍ਰੈਡੀਸ਼ਨਲ ਤਰੀਕੇ ਨਾਲ ਨਹੀਂ ਕੰਮ ਹੋਣਾ ਖਤਮ। ਇਹ ਫੜ ਲਓ ਜੀ, ਰੰਗੇ ਹੱਥੀ ਫੜ ਲਏ ਜੀ, ਉਹਦਾ ਕੋਈ ਨਹੀਂ ਹੋਣਾ। ਉਹ ਕਿਤੇ ਹੋਰ ਜਾ ਕੇ ਰੰਗ ਲੈਂਦਾ। ਉਹ ਸਿੱਧੀ ਨੌਕਰੀ ਤੋਂ ਕੱਢੋ ਉਹਨੂੰ ਵੀ ਚੱਲ ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ ਕਰਤਾ ਕੰਮ, ਹੋਰ ਲਿਆਉਂਦੇ ਆ। ਸੋ ਇਸ ਕਰਕੇ ਇਹ ਕਰਨਾ ਪਊਗਾ ਜੀ, ਹੋਰ ਕੋਈ ਤਰੀਕਾ ਨਹੀਂ। ਅਸੀਂ ਤਾਂ ਆਪਦੇ ਐਮਐਲਏ ਨੂੰ ਕੱਢ ਦਿੰਦੇ ਆ ਜੀ। ਆ ਦੋ ਤਿੰਨ ਐਮਐਲਏ ਸਾਡੀ ਮਿਲੀ ਸ਼ਿਕਾਇਤ, ਆ ਜਾ ਯਾਰ ਤੈਨੂੰ ਇਸ ਕਰਕੇ ਅਸੀਂ ਐਮਐਲਏ ਬਣਾਇਆ ਸੀ ਕਿ ਪੈਸੇ ਲਵੇਂ, ਅਸੀਂ ਇਸ ਕਰਕੇ ਇਸ ਪੋਲਿਟਿਕਸ ਦੇ ਵਿੱਚ ਆਏ ਸੀ ਕਿ ਪੈਸੇ ਕਮਾਈਏ। ਪੈਸੇ ਤਾਂ ਫਿਰ ਉਧਰੋਂ ਕਮਾਈ ਜਾਂਦੇ ਸੀ। ਉਹ ਤਾਂ ਮੈਨੂੰ ਅੱਜ ਹੀ ਬੁਲਾਉਂਦੇ ਨੈਟਫਲਿਕਸ ਵਾਲੇ ਵੀ ਆ ਜਾ। ਉਹ ਮੈਂ ਕਿਹਾ ਨਹੀਂ ਯਾਰ, ਜਿਹੜੇ ਕੰਮ 'ਚ ਪੈ ਗਏ ਹੁਣ ਤਾਂ ਪਬਲਿਕ ਨੇ ਵਿਸ਼ਵਾਸ ਹੀ ਇੰਨਾ ਕਰ ਲਿਆ, ਹੁਣ ਤਾਂ ਪਬਲਿਕ ਦੇ ਨਾਲ ਹੀ ਚੱਲਣਾ ਪਊਗਾ, ਜੋ ਮਰਜ਼ੀ ਹੋ ਜੇ। ਹੁਣ ਅਗਲਾ ਕਿਨਾਰਾ ਹੀ ਹੈ, ਹੁਣ ਪਿਛਲਾ ਕਿਨਾਰਾ ਨਹੀਂ। ਸੋ ਇਸ ਕਰਕੇ ਮੈਂ ਤੁਹਾਡੇ ਚੋਂ ਬਹੁਤ ਸਾਰੀਆਂ ਉਮੀਦਾਂ ਲੈ ਕੇ ਆਇਆ। ਤੁਹਾਡੇ ਚੋਂ ਮੈਨੂੰ ਬਹੁਤ ਸਾਰੇ ਲੀਡਰ, ਬਹੁਤ ਸਾਰੇ ਵੱਡੇ ਵੱਡੇ ਵਕੀਲ, ਬਹੁਤ ਸਾਰੇ ਵੱਡੇ ਵੱਡੇ ਅਫਸਰ ਤੁਹਾਡੇ ਚੋਂ ਨਿਕਲਣਗੇ ਇਸ ਨਿਯੁਕਤੀ ਭਵਨ 'ਚ। ਹੈ ਨਿਗਾਹ ਵਾਲੀ, ਐਵੇਂ ਮਾਰੀ ਜਾਂਦਾ ਨਿਗਾਹ ਵਾਲੀ ਹੈ। ਚੱਲ ਗਾਲਾ ਕੋਈ ਨਹੀਂ, ਪਰ ਐਨਕਾਂ ਨਾਲ ਕੰਮੀਆਂ ਦਾ ਬੜਾ ਚੱਲਣਾ ਨਹੀਂ। ਲਾ ਲਾ ਹਾਂ ਕਰਮਜੀਤ।
ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਬਾਈ ਭਗਵੰਤ ਮਾਨ ਜੀ, Chief Minister of Punjab, Cabinet Minister Harbhajan ji, Sondh Sahib, Sinha Sahib, Krishan Kumar ji, ਤੁਹਾਨੂੰ ਮਿਲਣ ਦਾ ਬਹੁਤ ਦਿਲ ਕਰਦਾ ਸੀ। ਬਾਈ ਗੋਡ ਅੱਜ ਪਹਿਲੀ ਵਾਰ ਦਰਸ਼ਨ ਹੋਏ ਨੇ, ਪਰ ਤੁਹਾਡੇ ਕੰਮਾਂ ਬਾਰੇ ਪਿਛਲੇ ਅੱਠ ਦਸ ਸਾਲਾਂ ਤੋਂ ਜਾਣਦੇ ਆ ਕਿ ਬਹੁਤ ਹੀ ਇਮਾਨਦਾਰ, ਔਰ ਮੈਂ ਕਈ ਜਣਾਂ ਤੋਂ ਸੁਣਿਆ ਤੁਹਾਡੇ ਬਾਰੇ ਕਿ ਦੁਬਾਰਾ ਇਹਨਾਂ ਨੂੰ ਐਜੂਕੇਸ਼ਨ ਦੇ ਵਿੱਚ ਲਿਆਂਦਾ ਜਾਵੇ ਤਾਂ ਹੋਰ ਵੀ ਵੱਧ ਸੁਧਾਰ ਹੋ ਜਾਏ। ਹੈ ਜੀ, ਬਹੁਤ ਲੋਕਾਂ ਦੇ ਜਿੰਨੇ ਮੇਰੇ ਟੀਚਰਸ ਮਿੱਤਰ ਨੇ, ਨਹੀਂ, ਜਿਹੜੇ ਬੰਦੇ ਚਿੰਤਤ ਨੇ ਐਜੂਕੇਸ਼ਨ ਪ੍ਰਤੀ, ਉਹ ਕਹਿੰਦੇ ਵੀ ਇਹੋ ਜਿਹੇ ਅਫਸਰ ਹੋਣੇ ਚਾਹੀਦੇ ਨੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਤੁਹਾਡਾ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਮਿਲੇ ਨੇ। ਜਿਵੇਂ ਤੁਸੀਂ ਅਕਸਰ ਸਾਰੀ ਗੱਲਾਂ ਕਰਦੇ ਆ ਕਿ ਕੋਈ ਪੈਸਾ ਨਹੀਂ ਲੱਗਿਆ, ਕੋਈ ਰਿਸ਼ਵਤ ਨਹੀਂ ਤੇ ਕੋਈ ਸਿਫਾਰਿਸ਼ ਨਹੀਂ, ਕਿਉਂਕਿ ਜਦੋਂ ਕੋਈ ਵੀ ਬੰਦਾ ਸਰਕਾਰ ਦੇ ਨੇੜੇ ਹੁੰਦਾ ਜਾਂ ਕੋਈ ਦੋਸਤੀ ਮਿੱਤਰਤਾ ਹੁੰਦੀ ਹੈ, ਸਭ ਨੂੰ ਪਤਾ ਹੁੰਦਾ। ਮੇਰੇ ਕੋਲ ਵੀ ਹਜ਼ਾਰਾਂ ਫੋਨ ਆਉਂਦੇ ਆ ਵੀ ਆਪਣੇ ਮੁੰਡੇ ਨੇ ਪੇਪਰ ਦਿੱਤਾ, ਮਾੜਾ ਜਿਹਾ ਫਿਰ ਦੇਖ ਲਿਓ ਹੈ। ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹਿੰਦਾ ਹੁੰਦਾ ਵੀ ਉਹ ਦੇਖਣ ਵਾਲਾ ਕੰਮ ਨਹੀਂ ਭਰਾਵਾ, ਦੇਖਣਾ ਉਹਨੇ ਆਪ ਆਪ ਨਹੀਂ ਹੈ। ਜੇ ਤੁਹਾਡੇ ਬੱਚੇ 'ਚ ਕਾਬਲੀਅਤ ਹੋਵੇ, ਸੂਰਜਾ ਕਮੀਆਂ ਦੇ ਵੇੜੇ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ, ਜਿੱਥੇ ਵਾਲ ਤਰਸਦੇ ਕੰਗੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਗਦਾ।
ਇਹਨਾਂ ਤੋਂ ਬਾਅਦ ਤਰਨਜੀਤ ਸਿੰਘ। ਇਹਨਾਂ ਤੋਂ ਬਾਅਦ ਕਿਰਤ ਵਿਭਾਗ ਵਿੱਚ ਸ਼੍ਰੀ ਟਿੰਕੂ ਜੈਨ, ਲੇਬਰ ਇੰਸਪੈਕਟਰ ਗ੍ਰੇਡ ਇੱਕ। ਇਹਨਾਂ ਤੋਂ ਬਾਅਦ ਮਿਸ ਕਾਜਲ, ਲੇਬਰ ਇੰਸਪੈਕਟਰ ਗ੍ਰੇਡ ਇੱਕ। ਇਹਨਾਂ ਤੋਂ ਬਾਅਦ ਸਿਹਤ ਵਿਭਾਗ ਵਿੱਚ doctor Pooja Saxena, Professor in Department of Anaesthesia। ਇਹਨਾਂ ਤੋਂ ਬਾਅਦ doctor Gobinder Singh, Assistant Professor in Department of Respiratory Medicine। ਇਹਨਾਂ ਤੋਂ ਬਾਅਦ ਆਰਕੀਟੈਕਟ ਵਿਭਾਗ ਵਿੱਚ ਮਿਸਟਰ ਸ਼ੁਭਮ ਸਾਰੰਗਲ। ਇਹਨਾਂ ਤੋਂ ਬਾਅਦ ਮਿਸ ਕ੍ਰਿਤਿਕਾ ਸ਼ਰਮਾ, ਆਰਕੀਟੈਕਟ। ਇਹਨਾਂ ਤੋਂ ਬਾਅਦ ਵਾਟਰ ਐਂਡ ਸੈਨੀਟੇਸ਼ਨ ਡਿਪਾਰਟਮੈਂਟ ਵਿੱਚ ਮਿਸ ਸੋਨੀਆ। ਇਹਨਾਂ ਤੋਂ ਬਾਅਦ ਜਸਟਿਸ ਵਿਭਾਗ ਵਿੱਚ miss Kirti Kundu, assistant district attorney. ਇਹਨਾਂ ਤੋਂ ਬਾਅਦ ਪੀਐਸਪੀ ਪੀਸੀਐਲ ਦੇ topper mister Arsh Kumar J E, sub station attendant. ਅੱਛਾ, ਅਬੋਹਰ ਵਾਲਿਆਂ ਨੂੰ ਬੁਲਾਇਆ ਜੀ। ਅਬੋਹਰ ਵਾਲਾ ਉਹ ਆ ਰਹੇ ਜੀ, ਉਹ ਉੱਧਰ ਆ ਰਹੇ। ਜੀਵਨ ਸਿੰਘ ਜੀ, ਪੀਐਸਪੀਸੀਐਲ, ਮਾਨਯੋਗ ਮੁੱਖ ਮੰਤਰੀ ਜੀ ਨੂੰ ਯਾਦਗਾਰੀ ਚਿੰਨ੍ਹ ਭੇਂਟ ਕਰ ਰਹੇ ਹਨ।
ਹੁਣ ਮੈਂ ਬੇਨਤੀ ਕਰਾਂਗਾ ਮਾਨਯੋਗ
ਚਿਰਾਂ ਬਾਅਦ ਜਾ ਕੇ ਕੋਈ ਕਰਦਾ। Thank you sir very much.
ਬਹੁਤ ਬਹੁਤ ਧੰਨਵਾਦ। ਇਸ ਦੇ ਨਾਲ ਹੀ ਅੱਜ ਦਾ ਇਹ ਸਮਾਗਮ ਸਮਾਪਤ ਹੁੰਦਾ ਹੈ। ਜੈ ਹਿੰਦ।